ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Punjabi Vloggar Simar ਤੁਹਾਡਾ ਆਪਣੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਦੋਸਤੋ, ਸਾਡੀ ਅੱਜ ਦੀ ਵੀਡੀਓ ਹੋਣ ਵਾਲੀ ਹੈ ਕਿ ਅਗਰ ਤੁਹਾਡੇ ਪਾਸ ਬੇਟੀਆਂ ਏ ਅਗਰ ਜਾਂ ਫਿਰ ਬੇਟੇ ਐ, ਤੇ ਅਗਰ ਉਹ Teen Age ਵਿੱਚ ਨੇ, ਤਾਂ ਤੁਸੀਂ ਉਹਨਾਂ ਨਾਲ ਕਿਸ ਤਰ੍ਹਾਂ ਦਾ ਮਤਲਬ ਆਪਣਾ ਬਿਹੇਵੀਅਰ ਰੱਖਣਾ ਏ। ਤਾਂ ਦੇਖੋ ਜੀ, ਅਗਰ ਤੁਹਾਡੇ ਪਾਸ ਬੇਟੀਆਂ ਏ, ਮੰਨ ਲਓ ਬਾਰਾਂ ਸਾਲ ਦੇ ਬਾਅਦ ਚੋਂ ਬੇਟੀ ਤੁਹਾਡੀ ਤੇਰ੍ਹਵੇਂ ਸਾਲ 'ਚ ਹੈ, Teen Age ਹੁੰਦੀ ਜਿਹੜੀ ਬੱਚਿਆਂ ਦੀ, ਇਹ ਇੱਕ ਇਹੋ ਜਿਹੀ ਉਮਰ ਹੁੰਦੀ ਜਿਹਦੇ ਵਿੱਚ ਮਨ ਬੱਚਿਆਂ ਦਾ ਬਹੁਤ ਜ਼ਿਆਦਾ ਚੰਚਲ ਹੁੰਦਾ, ਚਾਹੇ ਉਹ ਲੜਕਾ ਏ ਚਾਹੇ ਉਹ ਲੜਕੀ ਹੈ। ਤੁਸੀਂ ਹਰ ਪੇਰੈਂਟਸ ਦਾ ਇਹ ਫਰਜ਼ ਹੈ ਆਪਣੇ ਬੱਚਿਆਂ ਨਾਲ ਅੱਜ ਦੇ ਟਾਈਮ ਵਿੱਚ ਫਰੈਂਡਲੀ ਰਹੋ। ਉਹਨਾਂ ਪਰ ਜ਼ਿਆਦਾ ਅਸੀਂ ਸਖਤਾਈ ਨਹੀਂ ਕਰ ਸਕਦੇ ਹੈਗੇ, ਫਰੈਂਡਲੀ ਰਹਿ ਕੇ, ਕਿਉਂਕਿ Teen Age ਵਿੱਚ ਬੱਚਾ ਇਹੋ ਜਿਹੀ ਉਮਰ 'ਚ ਹੁੰਦਾ ਏ। ਸਪੈਸ਼ਲੀ ਕੁੜੀਆਂ ਦੀ ਮੈਂ ਗੱਲ ਕਰਾਂਗੀ। ਹਰੇਕ ਮਾਂ ਨੂੰ ਆਪਣੀ ਧੀ ਨਾਲ ਸਹੇਲੀਆਂ ਵਰਗਾ ਵਿਵਹਾਰ ਰੱਖਣਾ ਚਾਹੀਦਾ ਏ। ਬੱਚਾ ਤੁਹਾਡਾ ਸਕੂਲ ਵਿੱਚ ਹੈ, ਸਕੂਲ ਵਿੱਚ ਉਸਨੇ ਸਾਰਾ ਦਿਨ ਕੀ ਕੀਤਾ, ਉਸਦੀਆਂ ਕਿਹੜੀਆਂ ਸਹੇਲੀਆਂ ਨੇ, ਟੀਚਰ ਨਾਲ ਮਤਲਬ ਉਹਨਾਂ ਦਾ ਕਿਹੋ ਜਿਹੀ ਉਹਨਾਂ ਦੀ ਬੌਂਡਿੰਗ ਹੈ, ਸਾਰਾ ਕੁਝ ਉਹਨਾਂ ਦਾ। ਜਦੋਂ ਬੱਚੇ ਤੁਹਾਡੇ ਸਕੂਲ ਤੋਂ ਘਰ ਆਉਂਦੇ ਨੇ ਨਾ, ਉਹਨਾਂ ਨੂੰ ਘਰ ਆ ਕੇ ਜ਼ਰੂਰ ਪੁੱਛੋ। ਲੜਕੀਆਂ ਵੱਲ ਥੋੜਾ ਜ਼ਿਆਦਾ ਮੈਂ ਇਸ ਲਈ ਕਹਿੰਦੀ ਆ ਕਿਉਂਕਿ ਲੜਕੀ ਨੇ ਦੋ ਘਰ ਸਾਂਭਣੇ ਹੁੰਦੇ, ਇੱਕ ਤਾਂ ਆਪਣਾ ਪੇਕਿਆਂ ਦਾ, ਇੱਕ ਆਪਣਾ ਸਹੁਰਿਆਂ ਦਾ। ਇਸ ਲਈ ਇਸ ਉਮਰ ਵਿੱਚ ਬੱਚਿਆਂ ਨੂੰ ਅਸੀਂ ਜੋ ਦੱਸਾਂਗੇ, ਜੋ ਸਿਖਾਵਾਂਗੇ, ਬੱਚੇ ਉਹੀ ਸਿੱਖਦੇ ਨੇ। ਚਾਹੇ ਤੁਹਾਡੇ ਪਾਸ ਤੁਹਾਡਾ ਬੇਟਾ ਏ, ਲੜਕਾ ਏ, ਉਸ ਨਾਲ ਵੀ ਤੁਸੀਂ ਫਰੈਂਡਲੀ ਹੀ ਰਹੋ। ਤੁਹਾਡਾ ਬੱਚਾ ਸਕੂਲ ਵਿੱਚ ਕੀ ਕਰਦਾ ਏ, ਉਸਦਾ ਫਰੈਂਡ ਸਰਕਲ ਕਿਹੋ ਜਿਹਾ ਏ, ਮਤਲਬ ਉਸਦਾ ਕਲਾਸ ਵਿੱਚ ਬਿਹੇਵੀਅਰ ਕਿਸ ਤਰ੍ਹਾਂ ਏ, ਸਕੂਲ ਵਿੱਚ ਉਸਦਾ ਕਿਸ ਤਰ੍ਹਾਂ ਏ ਤੇ ਘਰੇ ਕਿਸ ਤਰ੍ਹਾਂ ਏ। ਕਿਉਂਕਿ ਅੱਜ ਦੇ ਟਾਈਮ ਵਿੱਚ ਤਾਂ ਹਰ ਮਹੀਨੇ ਪੀਟੀਐਮ ਹੁੰਦੀ ਹੈ ਤੇ ਹਰ ਪੇਰੈਂਟਸ ਦਾ ਮਤਲਬ ਅਗਰ ਹਸਬੈਂਡ ਕੋਲ ਟਾਈਮ ਨਹੀਂ ਹੈ ਤੁਹਾਡੇ ਕੋਲ, ਤਾਂ ਤੁਸੀਂ ਤਾਂ ਜਾਂਦੇ ਹੀ ਹੋ। ਤਾਂ ਇਸ ਲਈ ਟੀਚਰਾਂ ਨਾਲ ਵੀ ਵਧੀਆ ਬੌਂਡਿੰਗ ਰੱਖੋ ਆਪਣੀ, ਬੱਚਿਆਂ ਦੇ ਜਿਹੜੇ ਇੰਚਾਰਜ ਹੁੰਦੇ ਉਹਨਾਂ ਨਾਲ, ਉਹਨਾਂ ਨੂੰ ਪੁੱਛੋ ਕਿ ਸਾਡੇ ਬੱਚੇ ਕਲਾਸ ਵਿੱਚ ਕਿਸ ਤਰ੍ਹਾਂ ਨੇ। ਘਰ ਉਹਨਾਂ ਨੂੰ ਸਾਰਾ ਕੁਝ ਮਤਲਬ ਉਹਨਾਂ ਤੋਂ ਪੁੱਛੋ ਤੁਹਾਡੇ ਬੱਚੇ ਜੋ ਸਕੂਲ ਵਿੱਚ ਕਰਦੇ ਨੇ, ਕਿਉਂਕਿ ਇਹ ਥੋੜੇ ਜਿਹੇ ਸਾਲ ਹੀ ਹੁੰਦੇ ਬੱਚੇ ਦੇ ਇਦਾਂ ਦੇ ਨਾ। ਅਗਰ ਇਹਨਾਂ ਵਿੱਚ ਬੱਚਾ, ਇਸ ਉਮਰ ਵਿੱਚ ਬੱਚਾ ਸੰਭਲ ਗਿਆ ਨਾ, ਤਾਂ ਸਾਰੀ ਜ਼ਿੰਦਗੀ ਦਾ ਕੋਈ ਫਿਕਰ ਨਹੀਂ ਰਹਿੰਦਾ ਹੈਗਾ। ਤੁਸੀਂ ਇੱਕ ਵਾਰੀ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ ਕਿ ਅਗਰ ਤੁਹਾਡੇ ਕੋਲ ਧੀ ਹੈ ਜਾਂ ਤੁਹਾਡੇ ਕੋਲ ਪੁੱਤਰ ਹੈ, ਉਹਨਾਂ ਨਾਲ ਇਸ ਤਰ੍ਹਾਂ ਮਤਲਬ ਫਰੈਂਡ ਵਰਗਾ ਰਿਸ਼ਤਾ ਜ਼ਰੂਰ ਰੱਖੋ।
ਤਾਂ ਦੋਸਤੋ, ਉਮੀਦ ਕਰਦੀ ਹਾਂ ਜੀ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਬੱਚਿਆਂ ਨਾਲ ਪਿਆਰ ਬਣਾ ਕੇ ਰੱਖਿਓ। ਉਹਨਾਂ ਨੂੰ ਮਤਲਬ ਜ਼ਿਆਦਾ ਸਖਤਾਈ ਨਾ ਕਰੋ। ਸਖਤਾਈ ਵੀ ਜ਼ਰੂਰੀ ਹੈ, ਬਟ ਅੱਜ ਦੇ ਬੱਚੇ ਥੋੜੇ ਨਾ, ਅਸੀਂ ਆਪਣੇ ਬਚਪਨ ਵਿੱਚ ਹੋਰ ਸੀਗੇ, ਅੱਜ ਦੇ ਬੱਚੇ ਬਿਲਕੁਲ ਸਾਡੇ ਤੋਂ ਉਲਟ ਹੈ। ਇਸ ਲਈ ਉਹਨਾਂ ਨਾਲ ਤੁਸੀਂ ਪਹਿਲਾਂ ਫਰੈਂਡ ਵਾਲਾ ਰਿਸ਼ਤਾ ਰੱਖੋ, ਦੇਖ ਕੇ ਮਤਲਬ ਇਸ ਤਰ੍ਹਾਂ ਦੇਖੋ ਕਰਕੇ। ਸਖਤਾਈ ਤਾਂ ਵੈਸੇ ਕਰਨੀ ਹੀ ਪੈਂਦੀ ਹੈ, ਬਟ ਇੰਨੀ ਵੀ ਨਾ ਕਰੋ ਅੱਜ ਕੱਲ ਦੇ ਬੱਚਿਆਂ ਦਾ, ਕਿਉਂਕਿ ਨਾ ਤਾਂ ਅੱਜ ਕੱਲ ਦੇ ਬੱਚੇ ਫਿਜ਼ੀਕਲੀ ਇੰਨੇ ਜ਼ਿਆਦਾ ਸਟਰੋਂਗ ਹੈ ਔਰ ਨਾ ਹੀ ਮੈਂਟਲੀ ਇੰਨੇ ਜ਼ਿਆਦਾ ਸਟਰੋਂਗ ਹੈ। ਤਾਂ ਇਸ ਲਈ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨਾਲ ਫਰੈਂਡਲੀ ਰਹੋ, ਬੱਚਾ ਤੁਹਾਨੂੰ ਸਾਰਾ ਕੁਝ ਘਰ ਆ ਕੇ ਦੱਸੇ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਅਗਲੀ ਆਪਣੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।